ਇਹ ਜਿਹੜਾ ਸਿਰ ਘੁਮਾਉਣਾ ਆ ਜਾਂ ਇੱਦਾਂ ਪਖੰਡ ਕਰਨੇ ਆ, ਚੱਕਰ ਕੀ ਆ?
ਆਪਣੇ ਆਪ ਹੀ ਫਕੀਰ ਬਣ ਕੇ ਬਹਿ ਜਾਣਾ, ਇਹ ਸਭ ਤੋਂ ਵੱਡਾ ਜਿਹੜਾ ਆ ਫਕੀਰੀ ਨੂੰ ਦਾਗ ਆ।
ਹਾਂਜੀ।
ਕਰ ਸੰਤਾਂ ਦਾ ਭੇਸ ਲੁੱਟਦੇ ਪਏ ਨੇ ਲੁਟੇਰੇ, ਆਤੂ ਸ਼ਾਹ ਸੱਚ ਆਖਿਆ ਭਾਂਬੜ ਜਾਂਦਾ ਮੱਚ, ਔਰ ਦੁਨੀਆ ਦੁਸ਼ਮਣ ਉਸ ਦੀ ਜਿਹੜਾ ਬੋਲੇਗਾ ਸੱਚ। ਔਰ ਇਹ ਜਿਹੜਾ ਪਖੰਡਵਾਦ ਆ, ਇਹ ਦਿਨ ਬਰ ਦਿਨ ਵਧੀ ਜਾ ਰਿਹਾ ਹੈ। ਆਟਾ ਮੰਗਣਾ ਦਾਣਾ ਤੇ ਸਾਨੂੰ ਕੀ ਖੁਦਾ ਨਾ। ਹਾਰ ਸ਼ਿੰਗਾਰ ਜਿਹੜਾ ਆ, ਇਹ ਫਕੀਰੀ ਦੇ ਵਿੱਚ ਨਹੀਂ ਆਉਂਦਾ। ਆ ਕਈ ਹੁਣ ਘੁੰਗਰੂ ਬੰਨ੍ਹ ਕੇ ਬੈਠੇ ਆ।
ਉਹ ਆਂਦੇ ਅਸੀਂ ਬੁੱਲੇ ਸ਼ਾਹ ਦੀ ਨਕਲ ਕਰਦੇ।
ਆਹੋ, ਕਹਿੰਦੇ ਜੀ ਬੁੱਲੇ ਸ਼ਾਹ ਨੇ, ਤਾਂ ਬੁੱਲੇ ਸ਼ਾਹ ਨੇ ਤਾਂ ਆਪਣਾ ਪੀਰ ਮਨਾਇਆ ਬਾਰਾਂ ਸਾਲ ਤੇ ਉਹਨੇ ਕੰਜਰਾਂ ਦੇ ਕੱਪੜੇ ਧੋਤੇ ਆ, ਤੁਸੀਂ ਕਿਹੜੇ ਧੋਲੇ ਕੱਪੜੇ?
ਹੂੰ।
ਯਸੂ ਮਸੀਹ ਸਰਕਾਰ ਨੂੰ ਸੂਲੀ ਤੇ ਟੰਗਾ ਦਿੱਤਾ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਲੋਹ ਤੇ ਬਿਠਾ ਦਿੱਤਾ, ਗੁਰੂ ਤੇਗ ਬਹਾਦਰ ਜੀ ਨੂੰ ਸੀਸ ਰਹਾ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵਾਰ ਛੱਡਿਆ।
ਹਾਂ, ਇਸ਼ਕ ਦਾ। ਹਾਂ ਹਾਂ। ਹਾਂ ਹਾਂ।
ਇਹ ਸਾਰੇ ਇਸ਼ਕ ਦੇ ਹੀ ਕਰ ਰਹੇ ਆ।